ਵਿਨੀਪੈਗ ਰਹਿ ਰਿਹਾ ਸੀ ਜੀ, ਟਰੱਕ ਡਿਸਪੈਚ ਦਾ ਕੰਮ ਕਰ ਰਿਹਾ ਸੀ ਜੀ। ਤੇ ਹੁਣ ਇਹ ਜਦੋਂ ਸਰਕਾਰ ਆਈ ਤੇ ਦੁਬਾਰਾ ਸਾਨੂੰ ਲੈਟਰ ਮਿਲੇ।
ਕੈਨੇਡਾ ਛੱਡ ਕੇ ਵਾਪਸ ਆਉਣਾ ਚੰਗਾ ਲੱਗਿਆ ਇੱਥੇ?
ਹਾਂਜੀ ਹਾਂਜੀ, ਉਦੋਂ ਤਾਂ ਮਜਬੂਰੀ 'ਚ ਗਏ ਸੀਗੇ, ਹੁਣ ਵਾਪਸ ਮਿਲ ਗਈ ਨੌਕਰੀ ਤੇ ਆ ਗਏ ਹਾਂ ਜੀ।
ਕਿ ਪਹਿਲਾਂ ਭਰੀ ਸੀ, 4-5 ਸਾਲ ਪਹਿਲਾਂ ਪੋਸਟ ਭਰੀ ਸੀ ਤੇ ਹੁਣ ਮੌਕਾ ਮਿਲਿਆ, ਪੰਜਾਬ ਸਰਕਾਰ ਨੇ ਇੱਕ ਮੌਕਾ, ਸੁਨਹਿਰੀ ਮੌਕਾ ਦਿੱਤਾ ਹੈ।
ਗਗਨਦੀਪ ਜੀ, ਕਿੱਥੇ ਸੀਗੇ?
ਕੈਨੇਡਾ ਜੀ।
ਕੈਨੇਡਾ ਕਿਹੜੀ ਜਗ੍ਹਾ ਤੇ ਰਹਿ ਰਹੇ ਸੀ, ਕੀ ਕੰਮ ਕਰਦੇ ਸੀ?
ਵਿਨੀਪੈਗ ਰਹਿ ਰਿਹਾ ਸੀ ਜੀ, ਟਰੱਕ ਡਿਸਪੈਚ ਦਾ ਕੰਮ ਕਰ ਰਿਹਾ ਸੀ ਜੀ। ਹਾਂਜੀ।
ਕਿੱਦਾਂ ਕਿੱਦਾਂ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਨੌਕਰੀ ਨਿਕਲੀ ਹੈ, ਨੌਕਰੀ ਲਈ ਅਪਲਾਈ ਕੀਤਾ ਜਾਵੇ?
ਹਾਂਜੀ, ਇਹ ਪਹਿਲਾਂ ਕੀਤਾ ਸੀਗਾ ਜੀ, 3-4 ਸਾਲ ਪਹਿਲਾਂ ਅਪਲਾਈ, ਤੇ ਉਸ ਤੋਂ ਬਾਅਦ ਕੋਈ ਚੱਕਰ ਪੈ ਗਿਆ ਤੇ ਉਸ ਤੋਂ ਕਾਂਗਰਸ ਦੀ ਸਰਕਾਰ ਵੇਲੇ, ਤੇ ਉਸ ਤੋਂ ਬਾਅਦ ਆਪਾਂ ਬਾਹਰ ਚਲੇ ਗਏ ਤੇ ਹੁਣ ਇਹ ਜਦੋਂ ਸਰਕਾਰ ਆਈ ਤੇ ਦੁਬਾਰਾ ਸਾਨੂੰ ਲੈਟਰ ਮਿਲੇ।
ਕੈਨੇਡਾ ਛੱਡ ਕੇ ਵਾਪਸ ਆਉਣਾ ਚੰਗਾ ਲੱਗਿਆ ਇੱਥੇ?
ਹਾਂਜੀ ਹਾਂਜੀ, ਉਦੋਂ ਤਾਂ ਮਜਬੂਰੀ 'ਚ ਗਏ ਸੀਗੇ, ਹੁਣ ਵਾਪਸ ਮਿਲ ਗਈ ਨੌਕਰੀ ਤੇ ਆ ਗਏ ਹਾਂ ਜੀ।
ਤਾਂ ਦੂਸਰਾ ਨੌਜਵਾਨ ਵੀ ਹੈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਜੀ, ਕੀ ਕੰਮ ਕਰਦੇ ਸੀ ਉੱਥੇ?
ਕੰਮ ਤਾਂ ਜੀ ਵੇਖੋ, ਬਾਹਰ ਜਿਹੜੇ ਜਾਂਦੇ ਨੇ ਅਲੱਗ-ਅਲੱਗ ਤੇ ਬਹੁਤ ਤਰ੍ਹਾਂ ਦੇ ਕੰਮ ਨੇ, ਬਟ ਰੈਸਟੋਰੈਂਟ 'ਚ ਕੰਮ ਕਰਦਾ ਸੀ ਮੈਂ।
ਠੀਕ ਹੈ।
ਤੇ ਹਾਂਜੀ।
ਤੇ ਕਿਵੇਂ ਫਿਰ ਇੱਧਰ ਵਾਪਸੀ ਹੋਈ, ਨੌਕਰੀ ਦਾ ਕਿਵੇਂ ਪਤਾ ਲੱਗਿਆ ਕਿ ਲੱਗ ਚੁੱਕੀ ਹੈਗੀ?
ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਕਿ ਪਹਿਲਾਂ ਭਰੀ ਸੀ, 4-5 ਸਾਲ ਪਹਿਲਾਂ ਪੋਸਟ ਭਰੀ ਸੀ ਤੇ ਹੁਣ ਮੌਕਾ ਮਿਲਿਆ, ਪੰਜਾਬ ਸਰਕਾਰ ਨੇ ਇੱਕ ਮੌਕਾ, ਸੁਨਹਿਰੀ ਮੌਕਾ ਦਿੱਤਾ ਹੈ ਵਾਪਸ ਆਣ ਕੇ ਫੇਰ ਆਪਣੇ ਪਰਿਵਾਰ 'ਚ ਰਹਿ ਕੇ ਮਿਹਨਤ ਕਰਨ ਦਾ। ਤੇ ਬਹੁਤ ਧੰਨਵਾਦ ਹੈ ਜੀ, ਮੈਂ ਤਾਂ ਧੰਨਵਾਦ ਕਰਦਾ ਜੀ ਪੰਜਾਬ ਸਰਕਾਰ ਦਾ।
ਦੇਖੋ, ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਐਗਰੀਕਲਚਰ ਸਟੇਟ ਆ ਔਰ ਐਗਰੀਕਲਚਰ ਨੂੰ ਪ੍ਰਫੁੱਲਤ ਕਰਨ ਦੇ ਲਈ ਡਾਕਟਰਾਂ ਦੀ ਵੀ ਲੋੜ ਹੈ, ਐਗਰੀਕਲਚਰ ਐਕਸਪਰਟ ਦੀ ਵੀ ਲੋੜ ਹੈ। ਅੱਜ ਤੁਸੀਂ ਦੇਖ ਸਕਦੇ ਹੋ ਕਿ 21 ਜਿਹੜੇ ਨਿਯੁਕਤੀ ਪੱਤਰ ਨੇ ਉਹ ਵੰਡੇ ਜਾ ਰਹੇ ਨੇ, ਜਿਸ ਦੇ ਵਿੱਚ ਭੂਮੀ ਅਤੇ ਜਲ ਸੰਭਾਲ ਡਿਪਾਰਟਮੈਂਟ ਆ ਜਿਹੜਾ, ਉਸ ਦੇ ਵਿੱਚ 21 ਨਵੇਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਵਕਤ ਕੈਬਨਿਟ ਮਿਨਿਸਟਰ ਬਰਿੰਦਰ ਗੋਇਲ ਜੀ ਮੇਰੇ ਨਾਲ ਨੇ। ਗੋਇਲ ਸਾਹਿਬ, ਕਿਹੜੇ ਕਿਹੜੇ ਅੱਜ ਅਧਿਕਾਰੀ ਨੇ? ਏਐਸਆਈ ਪਹਿਲਾਂ ਪੁਲਿਸ 'ਚ ਜ਼ਰੂਰ ਸੁਣੇ ਸੀ, ਪਰ ਐਗਰੀਕਲਚਰ ਸਬ ਇੰਸਪੈਕਟਰ ਵੀ ਹੋ ਸਕਦੇ, ਸ਼ਾਇਦ ਅੱਜ ਲੋਕਾਂ ਨੂੰ ਵੀ ਪਤਾ ਲੱਗ ਰਿਹਾ ਹੋਵੇਗਾ।
ਬਹੁਤ ਵੱਡੀ ਜ਼ਰੂਰਤ ਸੀ ਇਸ ਦੀ ਕਿ ਖੇਤੀਬਾੜੀ, ਸਾਡਾ ਜਿਹੜਾ ਸੂਬਾ ਹੈ ਉਹ ਖੇਤੀ ਪ੍ਰਧਾਨ ਸੂਬਾ ਹੈ। ਸੋ ਖੇਤੀਬਾੜੀ ਦੇ ਲਈ ਤੇ ਅੱਜ ਭੂਮੀ ਤੇ ਜਲ ਵਿਭਾਗ ਪੰਜਾਬ, ਇਸ ਦੇ ਵਿੱਚ ਖਾਸ ਤੌਰ ਤੇ ਜ਼ਰੂਰਤ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਭੂਮੀ ਨੂੰ ਤੇ ਜਲ ਨੂੰ ਬਚਾਇਆ ਜਾਵੇ, ਇਹ ਸਰਕਾਰ ਦੇ ਸਾਹਮਣੇ ਬਹੁਤ ਵੱਡੀ ਇੱਕ ਸਮੱਸਿਆ ਹੈ। ਤੋ ਇਸ ਦੇ ਲਈ ਅੱਜ 19 ਐਗਰੀਕਲਚਰ ਸਬ ਇੰਸਪੈਕਟਰ, ਇੱਕ ਜੂਨੀਅਰ ਡਰਾਫਟਸਮੈਨ ਤੇ ਇੱਕ ਪੀਅਨ, ਟੋਟਲ 21 ਬੰਦਿਆਂ ਨੂੰ ਅਪਾਇੰਟਮੈਂਟ ਲੈਟਰ ਹੈ ਜਿਹੜੇ ਉਹ ਦਿੱਤੇ ਗਏ ਹੈ। ਸੋ ਇਹ ਸਾਰੇ ਅਧਿਕਾਰੀਆਂ ਨੂੰ ਜਿੱਥੇ ਮੈਂ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਰਕਾਰ ਦੀਆਂ ਨੀਤੀਆਂ ਨੂੰ ਇਹ ਲੋਕਾਂ ਤੱਕ ਪਹੁੰਚਾ ਕੇ ਕਿ ਕਿਸ ਤਰੀਕੇ ਨਾਲ ਅਸੀਂ ਪਾਣੀ ਬਚਾ ਸਕਦੇ ਹਾਂ, ਇਹਦੇ ਵਿੱਚ ਵੱਡਾ ਸਹਿਯੋਗ ਕਰਨਗੇ।